विकासशील देश की स्थापना के लिए हम सभी को धन्यवाद। आप लोगों के सामने एक छोटी सी कविता पेश करता हूँ। वीरों की पूजा, कविता का शीर्षक है वीरों की पूजा। थाल सजाकर किसे पूजने चले प्रात ही मतवाले, कहाँ चले तुम राम राम का पीतम्बर तन पर डाले। चले झूमते मस्ती में तुम क्या अपना पथराए भूल, कहाँ तुम्हारा दीप जलेगा, कहाँ चढ़ेगा माला फूल। इधर प्रयाग में गंगा सागर, इधर में रामेश्वर काशी, इधर कहाँ है तीर्थ तुम्हारा, कहाँ चले काशी। तीर्थराज चित्तौड़ देखने को मेरी आंखें प्यासी। अपने अचल स्वतंत्र दुर्ग पर सुन के बैरी की बोली और निकली, वहीं जा रहा पूजा करने, लेने सतियों की पदधूल, वहीं हमारा दीप जलेगा, वहीं चढ़ेगा माला फूल। इसी के साथ आप लोगों को धन्यवाद। सभी माताओं बहनों, जो भी देश के प्रति आप लोगों का योगदान होगा वो सराहनीय होगा। धन्यवाद। भारत माता की।
बहुत बहुत शुभकामनाएं हमारे मोहल्ले निवासियों को। इशारा सुनिए है से, और हम लोग बड़े भाग्यशाली हैं कि प्रभु राम की कृपा हम लोग पर सभी के ऊपर बनी रहे। हे ईश्वर मालिक, हे दाता, हे जगत नियंता दीन बंधु, हे परमेश्वर प्रभु, हे भगवान, हे गुणागार, हे दया सिंधु, सभ्यता यशस्वी हो जाए, संस्कृतियों का सम्मान रहे, जब तक सूरज चंदा चमके तब तक ये हिंदुस्तान रहे, जब तक सूरज चंदा चमके तब तक ये। भारत माता की, भारत माता की।
ਸਰਦਾਰ ਹਰਬੰਸ ਸਿੰਘ ਜੀ ਸਲੂਜਾ ਉਸ ਪਾਰਟੀ ਬਾਰੇ ਇਸ ਦੇਸ਼ ਵਾਸਤੇ ਕੁਝ ਕਹਿਣਗੇ।
हे ईश्वर मालिक, हे दाता, हे जगत नियंता दीन बंधु, हे परमेश्वर प्रभु, हे भगवान, हे गुणागार, हे दया सिंधु, सभ्यता यशस्वी हो जाए, संस्कृतियों का सम्मान रहे, जब तक सूरज चंदा चमके तब तक ये हिंदुस्तान रहे, जब तक सूरज चंदा चमके तब तक ये।
ਸਰਦਾਰ ਹਰਬੰਸ ਸਿੰਘ ਜੀ ਸਲੂਜਾ।
भारत माता की, भारत माता की।
ਸਰਦਾਰ ਹਰਬੰਸ ਸਿੰਘ ਜੀ ਸਲੂਜਾ ਉਸ ਪਾਰਟੀ ਬਾਰੇ ਇਸ ਦੇਸ਼ ਵਾਸਤੇ ਕੁਝ ਕਹਿਣਗੇ। ਸਰਦਾਰ ਹਰਬੰਸ ਸਿੰਘ ਜੀ ਸਲੂਜਾ।
ਹਾਂਜੀ ਸਰ, ਅੱਜ 26 ਜਨਵਰੀ ਦਾ ਪ੍ਰੋਗਰਾਮ ਮਨਾਇਆ ਗਿਆ ਤੇ ਨਾਲ ਦਫ਼ਤਰ ਦਾ ਉਦਘਾਟਨ ਦੀਪਕ ਜੀ ਦਾ, ਕੀ ਕਹਿਣਾ ਚਾਹੁੰਦੇ ਵਾਰਡ ਨੰਬਰ 2?
ਅੱਜ 26 ਜਨਵਰੀ ਦਾ ਕਾਰਜਕ੍ਰਮ ਕੈਲਾਸ਼ ਨਗਰ ਮੰਡਲ ਈਸਟ ਹਲਕੇ ਦਾ ਵਾਰਡ ਨੰਬਰ 2 'ਚ ਮਨਾਇਆ ਗਿਆ ਦੀਪਕ ਸ਼ਰਮਾ ਜੀ ਦੀ ਅਧਿਅਕਸ਼ਤਾ ਵਿੱਚ, ਜਿਹਦੇ ਵਿੱਚ ਸਾਰਿਆਂ ਨੇ ਹੁੰਮ ਹੁਮਾ ਕੇ ਅੱਜ ਦੇਸ਼ ਵਾਸੀ ਹੋਣ ਦਾ ਸਰੂਪ ਦਿੱਤਾ ਔਰ ਬੜਾ ਹੁੰਗਾਰਾ ਭਰਾਇਆ। ਗਣਤੰਤਰ ਦਿਵਸ ਦੇ ਕਾਰਜਕ੍ਰਮ ਨੂੰ ਬਹੁਤ ਵਧੀਆ ਢੰਗ ਨਾਲ ਮਨਾਇਆ ਗਿਆ। ਉਹਦਾ ਅੱਜ ਕਾਰਜਕ੍ਰਮ ਹੋਇਆ ਜੀ ਇੱਥੇ ਵਾਰਡ ਨੰਬਰ 2 'ਚ।
ਮਨੋਜ ਜੀ, 22 ਤਰੀਕ ਨੂੰ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ ਸਾਰਿਆਂ ਨੂੰ। ਜਿਹੜਾ ਭਗਵਾਨ ਰਾਮ ਜੀ ਦੇ, ਰਾਮ ਲੱਲਾ ਜੀ ਦੇ ਪ੍ਰਾਣ ਪ੍ਰਤਿਸ਼ਠਾ ਹੋਈ ਆ, ਉਹਦੀ ਪੂਰੇ ਦੇਸ਼ ਵਿੱਚ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਸਾਰਿਆਂ ਨੂੰ ਖੁਸ਼ੀ ਆ ਔਰ ਬੜਾ ਹੁੰਮ ਹੁਮਾ ਕੇ ਸਾਡੇ ਕਾਰਜਕ੍ਰਮ ਹੋਏ ਆ। ਸਾਡੇ ਵਾਰਡ ਵਿੱਚ, ਵਾਰਡ ਨੰਬਰ 3 ਵਿੱਚ ਪਿੱਛੇ ਭੈਣ ਜੀ ਖੜ੍ਹੇ ਆ ਸੁਨੀਤਾ ਸ਼ਰਮਾ ਜੀ, ਇਹਨਾਂ ਨੇ ਇੱਕ ਭਜਨ ਕੀਰਤਨ ਰਾਹੀਂ ਸਾਡਾ ਕਾਰਜਕ੍ਰਮ ਕੀਤਾ ਔਰ ਪੂਰੇ ਪੂਰੇ ਦੇਸ਼ ਦੇ ਵਿੱਚ ਹੁੰਮ ਹੁਮਾ ਕੇ ਕਾਰਜਕ੍ਰਮ ਹੋਏ ਆ। ਇਹਦਾ ਸਾਰਿਆਂ ਨੂੰ ਮੈਂ ਫਿਰ ਤੋਂ ਤੁਹਾਡੇ ਚੈਨਲ ਰਾਹੀਂ ਵਧਾਈ ਦੇਣਾ ਚਾਹੁੰਦਾ। 26 ਜਨਵਰੀ ਦਾ ਜਿਹੜਾ ਇਹ ਅੱਜ ਦਾ ਦਿਨ ਆ, ਇਹ ਬਹੁਤ ਹੀ ਮਹੱਤਵਪੂਰਨ ਆ, ਕਿਉਂ ਕਰਕੇ ਇਹਦੇ ਨਾਲ ਨਾਲ 75 ਸਾਲ ਹੋਣ ਤੇ ਪੂਰੇ ਹੋਣ ਤੇ ਨਾਲ ਨਾਲ ਅੰਮ੍ਰਿਤ ਮਹੋਤਸਵ ਚੱਲਦਾ ਪਿਆ। ਉਸ ਤੋਂ ਨਾਲ ਨਾਲ ਜਿਹੜਾ ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਹੋਇਆ ਵਾ, ਪੂਰਨ ਪ੍ਰਾਣ ਪ੍ਰਤਿਸ਼ਠਾ ਹੋਈ ਆ, ਉਹਦਾ ਵੀ ਕਾਰਜਕ੍ਰਮ ਹੋਇਆ, ਉਹਦੀ ਵੀ ਵਧਾਈ ਬਹੁਤ ਬਹੁਤ ਜੀ।
ਨਾਰਾ ਲਗਾਓ, ਜੈ ਸ਼੍ਰੀ ਰਾਮ। ਇਹ ਤੁਹਾਡਾ ਬੱਚਾ ਹੈ, ਅੱਜ ਪਤਾ ਲੱਗਿਆ ਤੁਸੀਂ।
ਹੱਲੇ ਦਿਨ ਨਹੀਂ ਆਇਆ, ਅੱਜ ਜਾਂ ਕੱਲ੍ਹ ਦੇ ਵਿੱਚ ਆ ਜਾਊਗਾ ਡਿਸਾਈਡ ਹੋ ਕੇ। ਐਕਚੁਅਲ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਫ੍ਰੀ ਰੇਲ ਯਾਤਰਾ ਪ੍ਰਧਾਨ ਮੰਤਰੀ ਜੀ ਵੱਲੋਂ ਚਲਾਈ ਗਈ ਆ ਔਰ ਸਾਰਿਆਂ ਨੇ ਉਹਨਾਂ ਦੇ ਫਾਰਮ ਨਿਮੰਤਰਣ ਦਿੱਤੇ ਆ ਜਿਹਦੀ ਬੁਕਿੰਗ ਕਰਾਉਣ ਦੇ ਲਈ। ਅਸੀਂ ਵੀ ਆਪਣੇ ਆਪਣੇ ਬੀਜੇਪੀ ਦੇ ਕਾਰਿਆਕਰਤਾ ਸਾਰਿਆਂ ਨੇ ਭਰੇ, ਵਾਰਡ ਨੰਬਰ 2 ਲਾ ਲਓ, 3 ਲਾ ਲਓ, ਈਸਟ ਲਾ ਲਓ, ਇੱਧਰ ਸਾਡੇ ਸਲੂਜਾ ਜੀ ਆ ਮੰਡਲ ਪ੍ਰਧਾਨ, ਇਹਨਾਂ ਨੇ ਵੀ ਆਪਣੇ ਆਪਣੇ ਸਤਰ ਤੇ ਸਾਰੇ ਲੋਕਾਂ ਨੇ ਫਾਰਮ ਭਰੇ ਆ ਔਰ ਉਹਦੀ ਅੱਜ ਕੱਲ੍ਹ ਦੇ ਵਿੱਚ ਡੇਟ ਆ ਜੂਗੀ। ਜਿਹੜੇ ਅਸੀਂ ਲੋਕ ਜਿੰਨਾਂ ਜਿੰਨਾਂ ਲੋਕਾਂ ਨੇ ਭਗਤਾਂ ਨੇ ਭਰੇ ਆ ਫਾਰਮ, ਉਹਨਾਂ ਨੂੰ ਅਸੀਂ ਦੱਸਦੇ ਸੂਚਨਾ ਦੇ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ 26 ਜਨਵਰੀ ਦੇ ਮੌਕੇ ਤੇ ਤੇ ਉਦਘਾਟਨ ਦਾ ਦਫ਼ਤਰ ਹੋਇਆ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।
भारत माता की वंदे श्री राम।
ਪਹਿਲਾਂ ਤਾਂ ਸਾਰਿਆਂ ਨੂੰ ਵਧਾਈ ਹੈ ਜੀ ਰਾਮ ਮੰਦਰ ਦੀ। 500 ਸਾਲਾਂ ਬਾਅਦ ਸਾਡੇ ਪ੍ਰਭੂ ਦਾ ਹੋਇਆ। ਪਹਿਲਾਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਇੱਥੇ ਭੈਣ ਭਰਾ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ, ਲੁਧਿਆਣਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਭਾਰਤ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ।
ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰਧਾਨ ਅਤੇ ਇਸ ਇਲਾਕੇ ਦੇ ਪ੍ਰਭਾਰੀ ਡਾਕਟਰ ਨਿਰਮਲ ਨਈਅਰ ਜੀ।
ਦਫ਼ਤਰ ਦਾ ਵੀ ਉਦਘਾਟਨ ਕੀਤਾ ਕੀ ਕਹਿਣਾ ਚਾਹੁੰਦੇ ਹੋ ਮੌਕੇ ਤੇ?
ਦੇਖੋ, ਮੈਂ ਪਹਿਲੇ ਤਾਂ ਦੀਪਕ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਐਸੇ ਨੌਜਵਾਨ ਭਰਾਵਾਂ ਦੀ ਸਾਨੂੰ ਜ਼ਰੂਰਤ ਸੀ। ਇਹਨਾਂ ਨੇ ਪਾਰਟੀ ਜੁਆਇਨ ਕੀਤੀ। ਮੇਰਾ ਤਾਂ ਉੱਦਣ ਬਹੁਤ ਮਨ ਖੁਸ਼ ਹੋਇਆ ਕਿਉਂਕਿ ਅਸੀਂ ਬਚਪਨ ਦੇ ਸਾਥੀ ਹਾਂ, ਦੋਸਤ ਹਾਂ, ਭਰਾ ਹਾਂ। ਤੇ ਮੈਂ ਦੀਪਕ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਤੇ ਮੈਂ ਉਮੀਦ ਕਰਦਾ ਵੀ ਆਉਣ ਵਾਲੇ ਟਾਈਮ 'ਚ ਦੀਪਕ ਜੀ ਆਪਣੇ ਏਰੀਏ ਦਾ ਬਹੁਤ ਸੁਧਾਰ ਕਰੂਗੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਯੂਥ ਵਾਸਤੇ ਕੀ ਕਹਿਣਾ ਚਾਹੁੰਦੇ ਆ? ਯੂਥ ਨੂੰ ਆਪਣੇ ਵੱਲੋਂ ਤੁਸੀਂ?
ਕੀ ਮੈਸੇਜ ਹੈ?
ਦੇਖੋ, ਯੂਥ ਸਾਡੀ ਪਾਰਟੀ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਜੀ, ਪਾਰਟੀ ਦੇ ਕੰਮ ਦੇ ਨਾਲ ਨਾਲ ਅਸੀਂ ਸੋਸ਼ਲ ਐਕਟੀਵਿਟੀ ਪੂਰੀ ਕਰਨੀ ਹੈ।
ਮੈਂ ਮੰਚ ਤੇ ਬੈਠੇ ਬੀਜੇਪੀ ਦੇ ਸਮੂਹ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸਾਡਾ ਮਾਨ ਸਨਮਾਨ ਕੀਤਾ। ਔਰ ਪਲੱਸ ਇਹ ਜਿੰਨੇ ਵੀ ਬੈਠੇ ਵੀ ਸਾਰੇ ਮੇਰੇ ਆਪਣਾ ਪਰਿਵਾਰ ਦੇ ਮੈਂਬਰ ਆ ਜੀ, ਇਹਨਾਂ ਵਿੱਚ ਕੋਈ ਮੈਨੂੰ ਬਾਹਰ ਦਾ ਨਹੀਂਗਾ ਤੇ ਸਾਰੇ ਸਾਡੇ ਆਪਣੇ ਆ।
ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਪਿਛਲੇ ਸਾਲ ਤੋਂ ਕਿੰਨਾ ਸਾਡਾ ਜਿਹੜਾ ਯੂਥ ਆ ਲੁਧਿਆਣੇ ਦਾ, ਉਹ ਸੋਸ਼ਲ ਐਕਟੀਵਿਟੀ 'ਚ ਪੂਰਾ ਐਕਟਿਵ ਆ।
ਜੇ ਤੁਸੀਂ ਰਾਤ ਦੇ 12 ਵਜੇ ਤੱਕ ਕਹੋਗੇ ਤਾਂ ਵੀ ਬੈਠੇ ਰਹਿਣਗੇ।
ਕੋਈ ਵੀ ਕਿਸੇ ਨੂੰ ਵੀ ਸਮੱਸਿਆ ਆ, ਸਾਡੀ ਭਾਰਤੀ ਜਨਤਾ ਯੁਵਾ ਮੋਰਚਾ ਡਟ ਕੇ ਆਪਣੇ ਯੂਥ ਨਾਲ ਖੜਾ ਹੈ ਜੀ।
ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਦੀਪਕ ਜੀ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਹੈ ਤੇ ਆਉਣ ਵਾਲੇ ਟਾਈਮ 'ਚ ਨਿਰੰਤਰ ਕਰਦੇ ਰਹਿਣਗੇ?
ਦੇਖੋ, ਵਾਰਡ ਨਿਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਦਾ, ਤੁਹਾਨੂੰ ਕੋਈ ਕੰਮ ਆ ਸਾਡੇ ਭਰਾ ਕੋਲ ਆਓ, ਦੀਪਕ ਕੋਲ ਆਓ, ਸਾਡਾ ਦੁਗਰੀ ਦਫ਼ਤਰ ਆ ਬੀਜੇਪੀ, ਉੱਥੇ ਆਓ, ਅਸੀਂ ਡਟ ਕੇ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਵੀ ਸਮੱਸਿਆ ਨਹੀਂ ਆਉਣ ਦੇਵਾਂਗੇ। ਲੇਕਿਨ ਮੈਂ ਇੱਕ ਗੱਲ ਹੋਰ ਕਹਿਣਾ ਜੀ, ਮੈਂ ਜਿਹੜੇ ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਆ, ਉਹਨਾਂ ਨੇ ਇੱਕ ਵੀ ਟਵੀਟ ਨਹੀਂ ਕੀਤਾ। ਜਿਹੜਾ ਸਾਰਾ ਦਿਨ ਸਵੇਰੇ ਉੱਠਦੇ ਹੀ ਟਵੀਟ ਮਾਰਦੇ ਆ ਵੀ ਆਹ ਹੋ ਗਿਆ, ਉਹ ਹੋ ਗਿਆ, ਉਹਨਾਂ ਨੇ ਰਾਮ ਮੰਦਰ ਦੇ ਉੱਤੇ ਇੱਕ ਵੀ ਟਵੀਟ ਨਹੀਂ ਕੀਤਾ। ਕਿਆ ਹਿੰਦੂ ਧਰਮ ਦੇ ਲੋਕਾਂ ਦੇ ਉੱਤੇ ਮਤਲਬ ਇਹਦਾ ਅਸਰ ਨਹੀਂ ਪਊਗਾ?
ਕਹਿਣ ਦਾ ਮਤਲਬ ਖੁਸ਼ ਨਹੀਂ ਹੈਗੇ ਭਗਵੰਤ ਮਾਨ ਜੀ?
ਤੇ ਖੁਸ਼ ਨਹੀਂ ਹੈਗੇ ਤਾਂ ਹੀ ਨਹੀਂ ਪਾਇਆ ਜੀ। ਸਾਰੀ ਦੁਨੀਆ, ਸਾਰਾ ਸਾਡਾ ਪੰਜਾਬ, ਹਿੰਦੂ ਸਿੱਖ ਮਿਲ ਕੇ ਵਧਾਈਆਂ ਦੇ ਰਹੇ, ਲੰਗਰ ਲਾ ਰਹੇ, ਲੇਕਿਨ ਸਾਡਾ ਬਹੁਤ ਦੁੱਖ ਲੱਗਿਆ ਸਾਨੂੰ ਜਦੋਂ ਸਾਡੇ ਚੀਫ ਮਿਨਿਸਟਰ ਨੇ ਵਧਾਈ ਨਹੀਂ ਦਿੱਤੀ, ਵੀ ਇੱਕ ਟਵੀਟ ਨਹੀਂ ਕਰ ਪਾਇਆ। ਚਲੋ ਉਹ ਤੋਂ ਬਾਅਦ ਇੰਨੀਆਂ ਸਾਡੇ ਲੋਕਾਂ ਨੇ ਉਹਦੇ ਉੱਤੇ ਟਵੀਟ ਕੀਤੇ, ਲੇਕਿਨ ਹਾਲੇ ਵੀ ਦੇਖੋ ਤੁਸੀਂ ਉਸ ਬੰਦੇ ਨੇ ਇੱਕ ਵੀ ਟਵੀਟ ਨਹੀਂ ਕੀਤਾ ਵੀ ਰਾਮ ਮੰਦਰ ਦੀਆਂ ਵਧਾਈਆਂ। ਬਾਈ ਜੀ, ਕਿਉਂ ਹਿੰਦੂ ਧਰਮ ਕਿਤੇ ਉਹ ਪੰਜਾਬ 'ਚ ਕਿਤੇ ਉਹ ਨਹੀਂ ਕਰਦਾ, ਕਿਤੇ ਆਪਣਾ ਸਥਾਨ ਨਹੀਂ ਰੱਖਦਾ? 46% ਹਿੰਦੂਆਂ ਦੀ ਵੋਟ ਆ, ਵੀ ਤੁਸੀਂ ਮਤਲਬ ਕੀ ਕਰਦੇ ਫਿਰਦੇ ਹੋ? ਸਾਨੂੰ ਇੰਨੇ ਸਿੱਖ ਭਰਾਵਾਂ ਦੀ ਵਧਾਈ ਆਈ, ਅਸੀਂ ਪਿੱਛੇ ਰੋਡ ਸ਼ੋਅ ਕੱਢਿਆ, ਉੱਥੇ ਸਾਡੇ ਹਿੰਦੂ ਸਿੱਖ ਜਿੰਨੇ ਅਸੀਂ ਭਰਾ ਆ ਸਾਰਿਆਂ ਨੇ ਮਿਲ ਕੇ ਕੱਢਿਆ, ਲੇਕਿਨ ਇਹ ਕੀ ਕਿੱਧਰ ਨੂੰ ਜਾ ਰਿਹਾ ਜੀ ਪੰਜਾਬ?
ਤੁਹਾਡੇ ਵੱਲੋਂ ਵੀ ਇੱਕ ਪ੍ਰੋਗਰਾਮ ਕਰਾਇਆ ਗਿਆ ਪਿੱਛੇ ਜਿਹੇ, ਜਿਹਦੇ 'ਚ ਨੌਜਵਾਨਾਂ ਦਾ ਬਹੁਤ ਜ਼ਿਆਦਾ ਉੱਥੇ ਜਿਹੜਾ ਭਾਰੀ ਸਹਿਯੋਗ ਮਿਲਿਆ, ਤੇ ਕੀ ਮੈਸੇਜ ਆ?
ਦੇਖੋ ਸਹਿਯੋਗ, ਦੇਖੋ ਰਾਮ ਮੰਦਰ ਦੀ ਖੁਸ਼ੀ ਸੀ ਜੀ, ਅਸੀਂ ਸੁੰਦਰ ਨਗਰ ਤੋਂ ਲੈ ਕੇ ਦੁਰਗਾ ਮਾਤਾ ਮੰਦਰ ਤੱਕ ਪੈਦਲ ਕੀਤਾ ਜੀ, ਕੁਛ ਲੋਕ ਮੋਟਰਸਾਈਕਲ 'ਤੇ, ਕੁਛ ਕਾਰਾਂ 'ਚ ਸੀ, ਸਾਰਿਆਂ ਨੇ ਢੋਲ ਨਗਾਰਿਆਂ ਨਾਲ ਆਪਣੇ ਪ੍ਰਭੂ ਦਾ welcome ਕੀਤਾ ਜੀ, ਸਵਾਗਤਮ ਕੀਤਾ। ਸਾਨੂੰ ਬਹੁਤ ਖੁਸ਼ੀ ਆ। ਸਾਡਾ ਜਿਹੜਾ 500 ਸਾਲ ਦਾ ਟੀਚਾ ਸੀਗਾ ਵੀ ਸਾਡੇ ਪ੍ਰਭੂ ਆਉਣ, ਲੇਕਿਨ ਤੁਸੀਂ ਦੇਖ ਲਓ ਇਹ ਬਾਬਰ ਨੇ ਢਾਇਆ ਸੀ, ਅਸੀਂ ਬਾਬਰ ਦੀ ਛਾਤੀ 'ਤੇ ਝੰਡਾ ਗੱਡਤਾ ਵੀ ਆਹ ਮੰਦਰ ਬਣ ਗਿਆ ਸਾਡਾ।
ਇੱਕ ਰਾਹੁਲ ਗਾਂਧੀ ਨੂੰ 22 ਤਰੀਕ ਦਾ ਨਿਮੰਤਰਣ ਭੇਜਿਆ ਗਿਆ ਸੀ, ਉਹਨਾਂ ਵੱਲੋਂ ਜਵਾਬ ਦਿੱਤਾ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਇੱਕ ਹੈਗਾ ਨਾ ਸਾਡੇ ਹਨੂੰਮਾਨ ਚਾਲੀਸਾ 'ਚ, ਭੂਤ ਪ੍ਰੇਤ ਨਿਕਟ ਨਾ ਆਵੇ,
ਮਹਾਵੀਰ ਜਬ ਨਾਮ ਸੁਨਾਵੇ।
ਤੇ ਉਹੀ ਗੱਲ ਆ ਜੀ। ਇਹ ਲੋਕ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ ਜੀ, ਤੁਹਾਡੇ ਸਾਹਮਣੇ ਹੀ ਆ ਬਸ। ਜੈ ਸ਼੍ਰੀ ਰਾਮ।
ਜੀ, ਅੱਜ ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, 26 ਜਨਵਰੀ ਦਾ ਦਿਹਾੜਾ ਮਨਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ?
ਮੈਂ ਦੀਪਕ ਸ਼ਰਮਾ, ਵਾਰਡ ਨੰਬਰ 2 ਤੋਂ ਬੀਜੇਪੀ ਦਾ ਸੇਵਾਦਾਰ।
ਅੱਜ ਦਾ ਦਿਹਾੜਾ ਹਿੰਦੁਸਤਾਨ ਲਈ ਬਹੁਤ ਮਹੱਤਵਪੂਰਨ ਹੈ। ਗਣਤੰਤਰ ਦਾ 75ਵੇਂ ਗਣਤੰਤਰ ਦਿਵਸ ਦੀਆਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਔਰ ਮੈਂ ਸਭ ਨੂੰ ਇਹ ਖੁਸ਼ਖਬਰੀ ਦੇਣਾ ਚਾਹਾਂਗਾ ਵੀ ਅੱਜ 26 ਜਨਵਰੀ ਵਾਲੇ ਦਿਨ ਵਾਰਡ ਨੰਬਰ 2 ਵਿੱਚ ਅਸੀਂ ਬੀਜੇਪੀ ਦਾ ਮੁੱਖ ਦਫ਼ਤਰ ਖੋਲ੍ਹਿਆ ਵਾ। ਕਿਸੇ ਵੀ ਸਾਡੇ ਸੱਜਣ ਮਿੱਤਰ ਭੈਣ ਭਰਾ ਨੂੰ ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਆ ਜਾਂ ਕੋਈ ਪ੍ਰੋਬਲਮ ਆਂਦੀ ਆ ਤੇ ਉਹ ਇੱਥੇ ਆ ਕੇ ਆਪਣੀ ਮੁਸ਼ਕਲ ਦੱਸ ਦੱਸ ਕੇ ਹੱਲ ਕਰਵਾ ਸਕਦਾ ਹੈ।
ਦਫ਼ਤਰ ਦੇ ਵਿੱਚ ਕੰਮ ਕਿਹੜੇ ਕਿਹੜੇ ਹੋਣਗੇ ਆਮ ਪਬਲਿਕ ਦੇ, ਲੋਕਾਂ ਦੇ ਜਾਂ ਸਮਾਜ ਦੇ?
ਦੇਖੋ ਜੀ, ਦੋਨੋਂ ਹੀ ਹੋਣਗੇ। ਸਮਾਜ ਦੇ ਲਈ ਮੈਂ ਖੜਾ ਵਾਂ, ਪਬਲਿਕ ਦੇ ਜੇ ਆਪਾਂ ਕਹੀਏ ਕਾਰਪੋਰੇਸ਼ਨ ਦੇ ਜਾਂ ਪਬਲਿਕ, ਉਹਦੇ ਲਈ ਮੇਰੇ ਨਾਲ ਪਾਰਟੀ ਖੜੀ ਆ।
ਅੱਛਾ, 22 ਤਰੀਕ ਨੂੰ ਉਦਘਾਟਨ ਕੀਤਾ ਗਿਆ ਵਾ ਅਯੋਧਿਆ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਉਹਦੇ ਲਈ ਦੇਖੋ ਜੀ, ਉਸ ਤੋਂ ਤੇ ਹਿੰਦੂਆਂ ਲਈ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਹੋ ਹੀ ਨਹੀਂ ਸਕਦੀ। ਔਰ ਇਹ ਖੁਸ਼ੀ ਇਕੱਲੇ ਹਿੰਦੂਆਂ ਦੀ ਨਹੀਂ ਗੀ, ਇਹ ਖੁਸ਼ੀ ਹਰ ਧਰਮ ਨੇ, ਹਰ ਵਰਗ ਨੇ ਮਨਾਈ ਆ। ਅਸੀਂ ਉਸ ਦਿਨ ਇੱਥੇ ਲਾਈਵ ਟੈਲੀਕਾਸਟ ਚਲਵਾਇਆ ਸੀਗਾ ਤੇ ਉਸ ਦਿਨ ਸਾਡੇ ਨਾਲ ਸਿੱਖ ਬਰਾਦਰੀ, ਮੁਸਲਿਮ ਬਰਾਦਰੀ ਦੇ ਕਈ ਸਾਡੇ ਵੀਰ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਤਨ ਮਨ ਤੋਂ ਸੇਵਾ ਕੀਤੀ।
ਅੱਜ ਝੰਡੇ ਦੀ ਰਸਮ ਕਿਹਨਾਂ ਵੱਲੋਂ ਕੀਤੀ ਗਈ ਹੈ?
ਅੱਜ ਜਤਿੰਦਰ ਮਿੱਤਲ ਜੀ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਜੀ, ਉਹਨਾਂ ਵੱਲੋਂ ਝੰਡੇ ਦੀ ਰਸਮ ਕੀਤੀ ਗਈ ਆ ਜੀ। ਨਾਲ ਡਾਕਟਰ ਨਈਅਰ ਜੀ ਸੀਗੇ ਔਰ ਬੀਜੇਪੀ ਦੀ ਪੂਰੀ ਟੀਮ ਸੀਗੀ।
ਦੀਪਕ ਜੀ, ਇੱਕ ਜਿਹੜੇ ਫਾਰਮ ਭਰੇ ਜਾ ਰਹੇ ਆ ਟ੍ਰੇਨ ਦੇ, ਉਹ ਤੁਹਾਡੇ ਦਫ਼ਤਰ 'ਚ ਕਦੋਂ ਸ਼ੁਰੂ ਹੋ ਜਾਣਗੇ?
ਉਹਦਾ ਉਹ ਭਰਵਾਤੇ ਸੀਗੇ। ਇਹ ਦਫ਼ਤਰ ਦੀ ਓਪਨਿੰਗ ਥੋੜੀ ਲੇਟ ਹੋ ਗਈ ਕਿਉਂਕਿ ਮੇਰੀ ਜੁਆਇਨਿੰਗ ਲੇਟ ਸੀਗੀ, ਇਸ ਕਰਕੇ ਪਹਿਲੋਂ ਅਸੀਂ ਇਹ ਸਾਰੇ ਫਾਰਮ ਭਰਵਾ ਦਿੱਤੇ ਆ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਹੁਣ ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਵਾਰਡ ਵਾਸੀਆਂ ਨੂੰ ਇਹੀ ਮੈਸੇਜ ਆ ਵੀ ਇਹ ਜਿੰਨੇ ਤੁਸੀਂ ਜਿੰਨੇ ਵੀ ਜੇ ਮੇਰੇ ਆਪਣੇ ਪਰਿਵਾਰ ਜੇ, ਮੇਰੇ ਪਰਿਵਾਰ ਦੇ ਮੈਂਬਰ ਜੇ, ਮੈਂ ਤੁਹਾਡਾ ਬੱਚਾ ਵਾਂ, ਕਈਆਂ ਦਾ ਭਰਾ ਵਾਂ। ਸਿਰਫ ਇਹ ਮੈਂ ਇੱਕ ਤੁਹਾਨੂੰ ਜੇ ਮੈਂ ਕਹਾਂ, ਮੈਨੂੰ ਇੱਕ ਤੁਹਾਡੇ ਤੋਂ ਇਹੀ ਆਸ ਹੈ ਜੀ, ਮੈਨੂੰ ਸਾਥ ਚਾਹੀਦਾ ਸਾਰੇ ਆਪਣੇ ਵਾਰਡ ਵਾਸੀਆਂ ਦਾ। ਔਰ ਇਹਦੇ ਵਿੱਚ ਆਪਾਂ ਪਾਰਟੀਬਾਜ਼ੀ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਮੇਰਾ ਸਾਥ ਦਈਏ ਜਾਂ ਇੱਕ ਦੂਸਰੇ ਦਾ ਸਾਥ ਦਈਏ ਤਾਂ ਕਿ ਅਸੀਂ ਬੀਜੇਪੀ ਸਰਕਾਰ ਦੁਬਾਰਾ ਲਿਆ ਸਕੀਏ। ਦੇਖੋ, ਬੀਜੇਪੀ ਸਰਕਾਰ ਇੱਕ ਇੱਦਾਂ ਦੀ ਸਰਕਾਰ ਆ ਜਿਹਦੇ ਨਾਲ ਸਾਡਾ ਦੇਸ਼ ਤਰੱਕੀ ਕਰ ਰਿਹਾ ਵਾ ਤੇ ਅਸੀਂ ਦੇਸ਼ ਦੀ ਤਰੱਕੀ ਦੇ ਲਈ ਹੀ ਬੀਜੇਪੀ ਨਾਲ ਜੁੜੇ ਹਾਂ। ਔਰ ਸਭ ਨੂੰ ਇਹੀ ਮੈਸੇਜ ਦੇਵਾਂਗਾ ਵੀ ਸਾਰੇ ਜਿੰਨੇ ਵੀ ਆਪਣੇ ਦੂਸਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਜਾਂ ਵਰਕਰ ਆ ਜਾਂ ਪ੍ਰਧਾਨ ਸਾਹਿਬ ਨੇ, ਮੇਰੀ ਇਹ ਬੇਨਤੀ ਆ ਜੀ, ਆਪਾਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੋਦੀ ਸਾਹਿਬ ਦਾ ਸਾਥ ਦਈਏ ਤਾਂ ਕਿ ਸਾਡਾ ਦੇਸ਼ ਤਰੱਕੀ ਕਰ ਸਕੇ।
ਅੱਜ 26 ਜਨਵਰੀ ਦਾ ਪ੍ਰੋਗਰਾਮ ਮਨਾਇਆ ਗਿਆ ਵਾਰਡ ਨੰਬਰ 2 ਦੀਪਕ ਜੀ ਦੇ ਦਫ਼ਤਰ ਵਿਖੇ, ਕੀ ਕਹਿਣਾ ਚਾਹੁੰਦੇ?
ਅਸੀਂ ਸਭ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਹਾਂ। 75ਵੀਂ ਵਰਸ਼ ਸੁਤੰਤਰਤਾ ਦਿਵਸ ਵਾਸਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਜੋ ਅੱਜ ਝੰਡਾ ਲਹਿਰਾਇਆ ਗਿਆ ਹੈ।